ਸੁਖਵਿੰਦਰ, ਜਦੋਂ ਤੂੰ ਅੱਡੇ ਜਾਣਾ ਨਾ ਤੇ ਮੈਨੂੰ ਨਾਲ ਲੈ ਜਾਈਂ।
ਮੈਂ ਤੁਹਾਨੂੰ ਕਿਹਾ ਵੀ ਮੇਰੇ ਨਾਲ ਜਾਇਓ।
ਮੰਮੀ, ਸਾਬੀ ਮੇਰੇ ਹੱਥੋਂ ਛਾਪ ਲਾਹ ਕੇ ਲੈ ਗਿਆ ਜੇ।
ਇਹ ਕੀ ਕਹਿਣ ਡਈ ਸੁੱਖ ਤੂੰ?
ਤੇ ਜਦੋਂ ਆ ਗਏ ਆ, ਛਾਪ ਲੈ ਕੇ ਗਏ, ਮੇਰੇ ਹੱਥੋਂ ਲਾਹ ਕੇ ਲੈ ਗਏ, ਪਤਾ ਨਹੀਂ ਅੰਦਰ ਰੱਖ ਗਈ ਉਹ ਕਿ ਕਿੱਥੇ ਲੈ ਕੇ ਗਈ ਉਹ।
ਪੁੱਤ, ਤੂੰ ਲਾਉਣੀ ਨਾ ਦੇਣੀ।
ਹਾਏ ਚਾਚੀ, ਮੈਂ ਤਾਂ ਰੋਟੀਆਂ
ਸੁਖਵਿੰਦਰ, ਵੇਖ ਹੁਣ ਦੱਸਣ ਡਈ, ਕਦੋਂ ਦਾ ਗਿਆ ਸਾਬੀ, ਉਦੋਂ ਦੀ ਬਾਹਰ ਆਉਂਦੀ, ਚਾਹੇ ਮੈਨੂੰ ਆਵਾਜ਼ ਦਿੰਦੀ ਵੀ ਸਾਬੀ ਛਾਪ ਮੰਗਣ ਡਿਆ ਮੇਰੇ ਕੋ। ਕਿੱਦਾਂ ਦੀਆਂ ਗੱਲਾਂ ਕਰਨ ਡਈ ਆ?
ਮੰਮੀ, ਚਾਚੀ ਆ ਗਈ, ਮੈਂ ਚਾਚੀ ਨਾਲ ਗੱਲਾਂ ਕਰਨ ਲੱਗ ਪਈ, ਚੇਤਾ ਭੁੱਲ ਗਿਆ ਹੁਣ ਬੈਠੀ।
ਸੁੱਖ, ਇਲਜ਼ਾਮ ਲਾਉਣੇ ਛੱਡ ਦੇ। ਕਿਉਂ ਹਰ ਇਲਜ਼ਾਮ ਮੇਰੇ ਮੁੰਡੇ ਤੇ ਲਾ ਦਿੰਨੀ ਆ ਤੂੰ?
ਚਾਚੀ ਜੀ, ਇਲਜ਼ਾਮ ਲਾਉਣ ਡਈ, ਮੈਂ ਤਾਂ ਦੱਸਣ ਡਈ ਵੀ ਛਾਪ।
ਮੈਂ ਤੁਹਾਨੂੰ ਕਿਹਾ ਸੀ, ਮੈਂ ਤੇ ਹੱਥ 'ਚ ਵੇਖੀ ਵੀ ਸੀ, ਜਦੋਂ ਮੈਂ ਕਿਹਾ ਵੀ ਸਾਬੀ ਆਹ ਕੀ, ਕਹਿੰਦਾ ਕੁਛ ਨਹੀਂ ਆ।
ਸੁਖਵਿੰਦਰ, ਫਿਰ ਤੂੰ ਹੀ ਗੱਲ ਕਰ ਦਿੰਦੀ ਓ ਮੇਰੇ ਨਾਲ।
ਮੈਨੂੰ ਪਤਾ, ਮੈਨੂੰ ਤਾਂ ਮੇਰੀ ਆਪਣੀ ਚੀਜ਼ ਵਾ, ਮੈਂ ਤੇ ਧਿਆਨ ਹੀ ਨਹੀਂ ਮਾਰਿਆ।
ਮੈਂ ਬੜੀ ਦੂਰ ਨਹੀਂ, ਤੂੰ ਰਸੋਈ 'ਚ ਹੀ, ਮੈਨੂੰ ਆਵਾਜ਼ ਤੇ ਮਾਰਦੀ ਓ।
ਮੰਮੀ, ਹਜੇ ਤੇ ਮੈਂ ਆਵਾਜ਼ ਮਾਰਨ, ਉਦੋਂ ਨੂੰ ਲਾਹ ਕੇ ਤੁਰ ਪਏ, ਉਦੋਂ ਚਾਚੀ ਹੁਣੀ ਆ ਗਏ ਤੇ ਮੇਰੇ ਦਿਮਾਗ 'ਚੋਂ ਨਿਕਲ ਗਈ ਗੱਲ।
ਓਦਾਂ ਇੱਕ ਗੱਲ ਹੈਗੀ ਸੁੱਖ ਮੰਨਣ ਵਾਲੀ, ਕਹਾਣੀਆਂ ਬੜੀਆਂ ਬਣਾਉਂਦੀ ਆ, ਮੰਮੀ ਕਦੀ ਦਵਾਈ ਖਵਾਲਤੀ, ਮੰਮੀ ਕਦੀ ਆਹ ਕਰਤਾ, ਹੁਣ ਹੋਰ ਕੁਛ ਲੱਭਾ ਨਹੀਂ ਤੇ ਹੁਣ ਛਾਪ ਦਾ ਇਲਜ਼ਾਮ ਮੇਰੇ ਮੁੰਡੇ ਤੇ ਲਾਤਾ ਵਾ।
ਮੰਮੀ, ਇਲਜ਼ਾਮ ਨਹੀਂ, ਚਾਚੀ ਵੀ ਤੁਹਾਡੇ ਸਾਹਮਣੇ ਆਖਣ ਡਈ ਵੀ ਮੈਂ ਵੇਖੀ ਸੀ।
ਮੈਂ ਵੇਖਿਆ, ਮੈਂ ਆਪ ਕਹਿੰਦੀ।
ਤੇ ਫਿਰ ਇੰਨੇ ਚਿਰ ਬਾਅਦ ਆਈ ਆ, ਪਹਿਲਾਂ ਆਣ ਕੇ ਮੈਨੂੰ ਮੂੰਹੋਂ ਫੁੱਟ ਪੈਂਦੀਆਂ। ਕਿਹੜਾ ਜ਼ਬਾਨ 'ਚ ਤੰਦੂਆ ਸੀ ਤੇਰੀ 'ਚ ਬੋਲਿਆ ਨਹੀਂ ਗਿਆ ਜਿਹੜਾ?
ਮੈਂ ਦੱਸਣ ਤੇ ਡਈ ਵੀ ਮੈਂ ਰੋਟੀਆਂ ਲਾਹੁਣ ਡਈ, ਉਹ ਦਵਾ ਦਵ ਹੱਥੋਂ ਲਾਹ ਕੇ ਲੈ ਕੇ, ਉਧਰੋਂ ਤੁਸੀਂ ਆ ਗਏ, ਮੇਰਾ ਚਾਚੀ ਵੱਲ ਧਿਆਨ ਹੋ ਗਿਆ। ਹੁਣ
ਹਾਏ ਰੱਬਾ, ਰੋਟੀਆਂ ਜ਼ਰੂਰੀ ਸੀ? ਜਿਹੜਾ 20-25 ਹਜ਼ਾਰ ਦਾ ਨੁਕਸਾਨ ਕੀਤਾ, ਉਹ ਕਿੱਥੇ ਜਾਣਾ ਹੁਣ ਮੇਰਾ?
ਨੁਕਸਾਨ ਕੀ, ਤੁਹਾਡੇ ਮੁੰਡੇ ਕੋਲ ਈ, ਆਉਂਦੀ ਤੇ ਲੈ ਲਿਓ।
ਮੁੰਡੇ ਨੂੰ ਮੈਨੂੰ ਪੁੱਛ ਕੇ ਦਿੱਤੀ ਸੀ? ਜਦੋਂ ਮੈਂ ਤੈਨੂੰ ਚੀਜ਼ ਪਾਉਣ ਨੂੰ ਦਿੱਤੀ, ਜਿੰਨਾ ਚਿਰ ਮੈਨੂੰ ਨਹੀਂ ਪੁੱਛਦੀ, ਓਨਾ ਚਿਰ ਜਿਹੜਾ ਮਰਜ਼ੀ ਮੰਗੇ, ਕਿਉਂ ਦੇਣੀ ਤੂੰ?
ਮੰਮੀ, ਮੈਂ ਕਿਹੜੀ ਉਹਨਾਂ ਨੇ ਜ਼ਬਰਦਸਤੀ ਹੱਥੋਂ ਲਾਹ ਲਈ ਮੇਰੇ ਛਾਪ, ਮੈਂ ਕਿਹੜੀ ਲਾਹ ਕੇ
ਮੈਂ ਲਾਹੁਣ ਡਈ ਜ਼ਬਰਦਸਤੀ? ਭਲਾ ਕਿੱਦਾਂ ਲੱਥ ਜਾਂਦੀ ਕਿਸੇ ਦੇ ਹੱਥੋਂ ਚੀਜ਼, ਕਿੱਦਾਂ ਲੱਥ ਜਾਂਦੀ ਆ? ਹੁਣ ਲੱਥੀਆਂ ਨਹੀਂ ਚੂੜੀਆਂ, ਹੁਣ ਕੱਲ ਨੂੰ ਆ ਵੀ ਕਿਤੇ ਰੱਖ ਦੀਂ।
ਉਹਦੇ ਤੇ ਨਾ ਦੋਸ਼ ਦੇਈ ਜਾਓ ਵਿਚਾਰੀ ਨੂੰ, ਤੁਸੀਂ ਉਹਨੂੰ ਪੁੱਛੋ ਨਾ ਸਾਬੀ ਨੂੰ।
ਸੁਖਵਿੰਦਰ, ਇਹਦੇ ਵਿੱਚ ਤੂੰ ਸੋਚ, ਮੈਂ ਕਿੱਡੀ ਕੁ ਦੂਰ ਬੈਠੀ ਸੀ, ਮੈਨੂੰ ਤੇ ਆਵਾਜ਼ ਮਾਰਦੀ ਇੱਕ ਵਾਰੀ।
ਚਲੋ ਕਹਿੰਦੀ ਨਾ ਮੈਂ ਵੀ ਆ ਗਈ ਹਾਂ, ਮੇਰੇ ਨਾਲ ਡੈ ਪਈ ਗੱਲਾਂ ਬਾਤਾਂ ਕਰਨ, ਉਹਦੇ ਦਿਮਾਗ 'ਚ ਨਿਕਲ ਗਿਆ।
ਹਾਏ ਰੱਬਾ, ਪਤਾ ਨੀ ਕਿੰਨੇ ਕੁ ਇਲਜ਼ਾਮ ਲਾਉਣੇ ਇਹਨੇ ਸਾਡੇ।
ਮੰਮੀ, ਇਲਜ਼ਾਮ ਨਹੀਂ ਹੈ, ਮੈਂ ਉੱਥੇ ਬੈਠੀ ਤੇ ਮੈਨੂੰ ਹੁਣ ਚੇਤਾ ਆਇਆ, ਮੈਂ ਭੱਜੀ ਦੱਸਣ ਤੇ ਆਈ ਤੁਹਾਨੂੰ।
ਭੱਜੀ ਆਈ ਆ? ਇਹਨੂੰ ਭੱਜਾਂ ਆਂਦੇ ਆ? ਕਦੋਂ ਦਾ ਗਿਆ ਸਾਬੀ ਤੇ ਹੁਣ ਆਈ ਆ। ਸਹਿਜ ਮੈਂ ਤੈਨੂੰ ਆਪਣਾ ਕੰਮ ਧੰਦਾ ਕਰਕੇ, ਤੈਨੂੰ ਤੇ ਐ ਪਿੱਤਲ ਦੀ ਆ, ਜਿੰਨੇ ਬਣਾਈ ਹੋਵੇ ਪਤਾ ਉਹਨੂੰ ਹੁੰਦਾ ਵਾ ਕਿੱਦਾਂ ਬਣਦੀ ਆ।
ਮੰਮੀ, ਮੈਂ ਕਦੋਂ ਕਿਹਾ ਵੀ ਪਿੱਤਲ ਦੀ ਆ? ਮੈਂ ਤੇ ਕਿਹਾ ਵੀ ਸੋਨੇ ਦੀ ਆ।
ਤੂੰ ਤੇ ਇੰਜ ਹੀ ਲਾ ਕੇ ਫੜਾਤੀ ਨਾ ਵੀ ਜਿੱਦਾਂ ਪਿੱਤਲ ਦੀ ਹੁੰਦੀ ਆ। ਮੈਂ ਪਤਾ ਕਿੰਨੀਆਂ ਔਖੇ ਚੀਜ਼ਾਂ ਬਣਾਈਆਂ ਵਾ।
ਤੁਸੀਂ ਸਾਬੀ ਨੂੰ ਇੱਕ ਵਾਰੀ ਫੋਨ ਕਰੋ, ਆ ਇੱਥੇ ਹੀ ਹੋਣੇ ਕਿਤੇ, ਉਹ ਕਿੱਥੇ ਚਲ ਜਾਣੇ ਆ?
ਮੇਰੀ ਗੱਲ ਸੁਣ।
ਜਾਂ ਅੰਦਰ ਕਿਤੇ ਰੱਖ ਗਏ ਹੋਣੇ।
ਹਾਜੇ ਚੂੜੀਆਂ ਪਾਈਆਂ ਨਾ, ਇਹ ਵੀ ਲਾਹ ਕੇ ਆਪਣੀ ਸੱਸ ਨੂੰ ਫੜਾ, ਕੱਲ ਮੁੜ ਕੇ ਇਹ ਵੀ ਲੈ ਜਾਊਗਾ ਤੇ ਆਖੂਗੀ ਇਹ ਵੀ।
ਨਹੀਂ ਸੁਖਵਿੰਦਰ, ਆਹੋ। ਮੈਨੂੰ ਪੁੱਛਣ ਦਾ ਫਰਜ਼ ਹੈਗਾ ਕਿ ਨਹੀਂ ਹੈਗਾ, ਇਹ ਦੱਸ ਨਾ।
ਹੁਣ ਜੇ ਮੁੰਡਾ ਹੁਣ ਬੰਦਾ ਉਹਦਾ ਵਾ, ਉਹ ਵੀ ਵਿਚਾਰੀ ਕੀ ਕਰਦੀ, ਉਹਦਾ ਬੰਦਾ ਹੀ ਉਹਨੇ ਲੈ
ਨਾਲੇ ਚਾਚੀ ਜੀ, ਉਹਨਾਂ ਨੇ ਕੀ ਕਰਨੀ ਹੈ, ਕਿੱਥੇ
ਨਹੀਂ, ਉਹਨੇ ਖੜਨੀ ਕਿੱਥੇ ਛਾਪ? ਉਹਨੇ ਇਹਦੇ ਹੱਥੋਂ ਲਵਾਉਣੀ ਕੀ ਕਰਨ ਨੂੰ ਸੀ? ਜਦੋਂ ਪਾਈ ਅਸੀਂ ਤੇ ਲਾਹੁਣੀ ਕੀ ਕਰਨ ਨੂੰ ਸੀ ਅਸੀਂ?
ਸਾਬੀ ਨੂੰ ਪੁੱਛਦੇ ਆ ਵੀ ਕੀ
ਇੱਥੇ ਰੱਖੀ ਹੋਣੀ ਮੰਮੀ ਉਹਨਾਂ ਨੇ ਕਿਤੇ, ਪੁੱਛ ਲਓ ਹੁਣ।
ਕਿੱਥੇ ਰੱਖੀ ਆ? ਲੱਭ ਕੇ ਦੇ, ਕਿੱਥੇ ਰੱਖੀ ਭਲਾ, ਆ ਜਾ।
ਜਿੰਨਾ ਮਰਜ਼ੀ ਆਪਣਾ ਘਰ ਸਮਝ ਲਓ, ਆਪਣੇ ਇਹਨਾਂ ਨੂੰ ਬਣਾ ਲਓ, ਪਰ ਇਹ ਨਹੀਂ ਕਿਸੇ ਦੇ ਬਣ ਕੇ ਰਾਜੀ। ਹੋਏ ਮਰ ਜਾਓ, ਜੋ ਮਰਜ਼ੀ ਕਰੀ ਜਾਓ ਨਾ, ਮਤਲਬ ਹੀ ਨਹੀਂ ਕੋਈ। ਕਿਤੇ ਦੁੱਖ ਸੁੱਖ ਦੇ ਤੇ ਕਿਤੇ ਭਿਆਲ ਹੈ ਹੀ ਨਹੀਂ ਨਾ। ਪਤਾ ਨਹੀਂ ਕੱਲਿਆਂ ਨੇ ਇਹਨਾਂ ਨੇ ਵੱਡਿਆਂ ਹੋ ਜਾਣਾ ਵਾ। ਦੁਨੀਆ ਵੇਖੀ ਪਰ ਬਾਬਾ ਇਦਾਂ ਦੇ ਬੰਦੇ ਨਹੀਂ ਵੇਖੇ ਕਿਤੇ। ਆਰਡਰ ਹੀ ਉਹ ਬਸ। ਮੁੜ ਕੇ ਉਹ ਵੀ ਆਖਣਾ ਲੈ ਨਾ। ਗੱਲ ਕਰ ਵੀ ਜਾਣੀ ਤੇ ਆਖਣਾ ਨਾ, ਅਸੀਂ ਤੇ ਕੁਛ ਕਿਹਾ ਹੀ ਨਹੀਂ। ਆਹ ਤੇ ਨਿੱਕੇ ਮੋਟੇ ਕੰਮ ਕਿਸੇ ਇਕੜੀ ਦੁਕੜੀ ਚ ਆਉਣੇ ਹੀ ਨਹੀਂ। ਆਖਣਾ ਹੱਥ ਹੀ ਮਾਰਦੀ ਰਹਿੰਦੀ, ਉੱਤੇ ਉੱਤੇ ਹੱਥ ਮਾਰਦੀ ਰਹਿੰਦੀ ਤੇ ਗੰਦ ਭਾਵੇਂ ਪਿਆ ਰਵੇ ਵਿੱਚ। ਇੱਕ ਉਧਰ ਪਤਾ ਨਹੀਂ ਵਿਚਾਰਿਆਂ ਦਾ ਕੀ ਬਣ ਡਿਆ ਹੋਣਾ ਤੇ ਕੀ ਨਹੀਂ। ਤੇ ਇੰਨੇ ਕਸਾਈ ਆ ਕਿਤੇ ਗੱਲ ਵੀ ਨਹੀਂ ਕਰਨ ਦਿੰਦੇ। ਵਿਚਾਰੀ ਦਾ ਪਤਾ ਨਹੀਂ ਕੀ ਹਾਲ ਹੋਣਾ ਮਾਂ ਮੇਰੀ ਦਾ ਤੇ ਕੀ ਨਹੀਂ, ਕੀ ਸੋਚਦੇ ਹੋਣੇ ਇਹਨਾਂ ਬਾਰੇ। ਤੇ ਜੇ ਮੈਂ ਨਹੀਂ ਕਿਹਾ ਤੇ ਕਿਤੇ ਆਪ ਨੂੰ ਵੀ ਕਿਤੇ ਰਹਿਮ ਨਹੀਂ ਆਇਆ ਵੀ ਲੈ ਫੜ ਗੱਲ ਕਰ ਲੈ, ਚੱਲ ਜੇ ਇਦਾਂ ਚੱਲ ਗਏ ਆ ਜਾਂ ਕਿੱਦਾਂ ਵਾ। ਕਿਤੇ ਇਹ ਵੀ ਨਹੀਂ ਮਾਸਾ ਕਿਤੇ ਸੋਚ ਆਉਂਦੀ ਵੀ ਕੀ ਸੋਚਦੇ ਹੋਣਗੇ। ਜਿੱਦਾਂ ਕਿਤੇ ਮੁੜ ਕੇ ਮਿਲਣਾ ਹੀ ਨਹੀਂ ਹੁੰਦਾ, ਕਿਤੇ ਦੁੱਖ ਸੁੱਖ ਤੇ ਜਾਣਾ ਹੀ ਨਹੀਂ। ਕੀ ਫਾਇਦਾ ਆਪਣੇ ਆਪ ਨਾਲ ਗੱਲਾਂ ਕਰਨ ਦਾ, ਇਹਨਾਂ ਨੂੰ ਕਿਹੜਾ ਅਸਰ ਹੋਣਾ। ਬਹਿ ਹੀ ਜਾਵਾਂ ਘੜੀ ਹੁਣ, ਕੰਮ ਤੇ ਹੋ ਗਿਆ ਸਾਰਾ।
ਤੇ ਫਿਰ ਉਹੀ ਰੂਪ ਲੈ ਆਂਦਾ ਈ ਉਹ ਹੈਂ, ਜਿੱਦਾਂ ਪਹਿਲਾਂ ਨਾ ਕਰਦੀ, ਕਿੱਦਾਂ ਸੁੱਖ ਨੂੰ ਧੂ ਕੇ ਲੈ ਕੇ ਗਈ ਆ। ਤੇ ਇਹਨੂੰ ਨੀ ਪਤਾ ਸਾਬੀ ਬਾਰੇ ਵੀ ਉਹ ਕੀ ਕਰਦਾ ਫਿਰਦਾ ਵਾ, ਸਾਰਾ ਇਹਨੂੰ ਪਤਾ ਵਾ।
ਬਾਹਰੋਂ ਤਾਂ ਸਾਰਾ ਕੰਮ ਹੋ ਗਿਆ, ਹੁਣ ਇੱਥੇ ਵੇਖਾਂ, ਵੇਖ ਕਿੰਨਾ ਪਾਣੀ ਡੋਲਿਆ, ਜੇ ਮੈਂ ਡਿੱਗ ਡੁੱਗ ਪਵਾਂ ਤੇ ਫੇਰ। ਕੁੜੇ ਮਨਜੀਤ, ਨੀ ਮਨਜੀਤ, ਕਿੱਥੇ ਚਲ ਗਈ ਆ? ਨੀ ਆ ਵੇਖ ਇੱਧਰ ਕੀ ਬਣਾਇਆ ਤੂੰ, ਹੈਂ? ਆ ਵੇਖ ਪਾਣੀ ਕਿੰਨਾ ਡੋਲਿਆ ਵਾ, ਤੈਨੂੰ ਨੀ ਪਤਾ ਜੇ ਮੈਂ ਡਿੱਗ ਪਈ ਤੇ ਮੈਂ ਲੱਤ ਬਾਂਹ ਟੁੱਟ ਜੇ ਤੇ ਕਿੰਨੇ ਸਾਂਭਣਾ ਵਾ? ਤੂੰ ਤਾਂ ਕਦੇ ਪਾਣੀ ਦਾ ਘੁੱਟ ਨਹੀਂ ਮੈਨੂੰ ਫੜਾਉਣਾ।
ਮੰਮੀ, ਆ ਐਵੇਂ ਜਾਣ ਕੇ ਲੜਾਈ ਵਾਲੀਆਂ ਗੱਲਾਂ, ਹੁਣੇ ਪਾਣੀ ਵਿੱਚ ਸੁੱਕ ਜਾਣਾ ਵਾ ਇੱਥੇ।
ਐਵੇਂ ਸੁੱਕ ਜਾਣਾ ਫਰਸ਼ ਤੇ ਕਦੀ ਪਾਣੀ ਏਡੀ ਛੇਤੀ ਸੁੱਕਾ ਵਾ? ਤੇ ਜੇ ਮੇਰੇ ਵਰਗੀ ਤਿਲਕ ਪਏ ਤੇ?
ਤੁਸੀਂ ਤਾਂ ਉਹ ਲੜਾਈ ਦੇ ਬਹਾਨੇ ਲੱਭਦੇ ਰਹਿੰਦੇ ਜੇ ਕਿਤੇ। ਲੈ ਪਾਣੀ ਕਿੱਥੇ ਕਿੱਥੇ ਆ?
ਮੈਂ ਤੇਰੇ ਤੇ ਜਵਾਨੀ, ਮੈਂ ਬੁਢੇਪਾ ਵਾਂ, ਮੈਂ ਡਿੱਗ ਪਈ ਤੇ ਫੇਰ ਕਿਤਨਾ ਚੁੱਕਣਾ ਬੈ ਥੱਲਣਾ ਹੀ ਓ।
ਸਤਾ ਹੋਣਾ, ਫੇਰ ਆਖਣਾ ਮੈਂ ਮੰਜੀ ਤੇ ਪਈ ਆ।
ਮੈਂ ਨਹੀਂ ਆਂਦੀ ਇਦਾਂ ਦਾ ਕੁਝ ਵੀ, ਤੇ ਨਾ ਮੈਂ ਸੋਚਦੀ ਆ, ਨਾ ਮੈਂ ਇਹੋ ਜਿਹਾ ਸੋਚਿਆ ਹੀ ਆ ਵੀ ਤੁਸੀਂ ਡਿੱਗੋ।
ਤੇ ਇਹ ਕਰਨ ਨੂੰ ਡੋਲਿਆ ਸੀ?
ਮੈਂ ਵਾਸ਼ ਬੇਸਿਨ ਦੀ ਸਫਾਈ ਕੀਤੀ ਆ, ਮੈਂ ਪਾਣੀ ਨਹੀਂ ਡੋਲਿਆ।
ਉਹਦੇ ਵਿੱਚ ਪਾਣੀ ਪੈਣਾ ਸੀ ਕਿ ਬਾਹਰ ਡੋਲਣਾ ਸੀ? ਇਸੇ ਕਰਕੇ ਡੋਲਿਆ ਨਾ।
ਤੇ ਥੱਲਿਓਂ ਵੀ ਤੇ ਸਾਫ਼ ਕਰਨਾ ਸੀ, ਪਾਣੀ ਪੈ ਗਿਆ ਹੀ ਹੋਣਾ ਸੀ ਮੰਮੀ।
ਥੱਲਿਓਂ ਕਿੰਨਾ ਕੁ ਸਾਫ਼ ਕਰਦਾ ਤੂੰ? ਵੇਖ ਉਤਰਾਂ ਹੀ ਪਿਆ ਵਾ ਫੇਰ ਗੰਦ।
ਚਲੋ ਫਿਰ ਜਿਹੜਾ ਰਹਿ ਗਿਆ ਉਹ ਤੁਸੀਂ ਕਰ ਲਿਓ ਜੇ ਸਾਫ਼ ਜੇ ਕਰਨਾ।
ਹੈਂ, ਵੇਖ ਆ ਸਰਫ ਵਾ ਤੇ ਸਰਫ ਵੇਖ, ਤੈਨੂੰ ਉਨੀ ਕੁ ਦੇਣੀ ਚਾਹੀਦੀ ਜਿੰਨੀ ਕੁ ਅੱਧਾ ਡੱਬਾ ਕਰਤਾ ਤੇ ਸਾਫ਼ ਤੇਰੇ ਕੋ ਹੋਇਆ ਨਹੀਂ। ਇਹ ਆ ਚੰਗਾ ਕੰਮ ਵਾ? ਚੁੱਕ ਕੇ ਮੈਂ ਰੱਖਦੀ ਆ ਹੁਣ ਇਹਨੂੰ।
ਤੇ ਇਹਦੇ ਵੀ ਕੱਪੜੇ ਵੀ ਧੋਤੇ, ਇਕੱਲਾ ਵਾਸ਼ ਬੇਸਿਨ ਤਾਂ ਨਹੀਂ ਸਾਫ਼ ਕੀਤਾ।
ਮੈਂ ਤੇ ਵੇਖੇ ਨੀ ਕੱਪੜੇ ਕਿੱਥੇ ਤੋਂ ਪਏ ਆ।
ਤੇ ਕਿੱਦਣ ਦਾ ਦਿੱਤਾ, 15-20 ਦਿਨ ਹੋ ਚੱਲੇ ਆ ਤੇ ਹੁਣ ਇੰਨਾ ਕੁ ਜੇ ਰਹਿ ਗਿਆ ਤੇ ਫਿਰ।
ਹਾਏ, 15-20 ਦਿਨ ਹੋ ਚੱਲੇ, ਜਾ ਨੀ ਬਹਿ ਜਾ ਰਮਾਨ ਨਾ ਕਿਤੇ।
ਮੰਮੀ, ਆਪ ਤੁਸੀਂ ਮੁੱਠਾਂ ਦੀਆਂ ਮੁੱਠਾਂ ਭਰ ਭਰ ਕੇ ਇਦਾਂ ਹੀ ਰੋੜੀ ਜਾਂਦੇ ਹੋ ਤੇ ਮੇਰੇ ਵਾਰੀ ਤੁਸੀਂ ਮਾਸਾ ਜਿਹੀ ਚੀਜ਼ ਮਾਸਾ ਵੱਧ ਵਰਤ ਲੈਂਦੇ, ਉਸੇ ਵੇਲੇ ਸੁਣਾਉਣ ਡੈ ਪੈਂਦੇ।
ਅੱਛਾ, ਮੈਨੂੰ ਰੋੜਦੀ ਨੂੰ ਵੇਖਿਆ ਸੀ ਤੂੰ?
ਮੈਂ ਕੀ ਕਵਾਂ ਹੁਣ, ਤੁਹਾਨੂੰ ਪਤਾ ਹੀ ਆ।
ਕੀ ਮੈਨੂੰ ਪਤਾ ਵਾ? ਤੂੰ ਆਪ ਹੀ ਸੋਚ, ਆਪਣਾ ਘਰ ਵੇਖ। ਤੂੰ ਤੇ ਐਵੇਂ ਜਿਸ ਤਰ੍ਹਾਂ ਬਗਾਨਾ ਸਮਝਿਆ ਵਾ।
ਚਲੋ ਠੀਕ ਆ, ਮੈਂ ਰੋੜਿਆ ਹੀ ਸਹੀ, ਮੈਂ ਕਿਹੜੀ ਗੱਲੋਂ ਬਹਿਸਣਾ ਜਦੋਂ ਮੇਰੀ ਕੋਈ ਸੁਣੀ ਦੀ ਨਹੀਂ।
ਆਹ ਬਸ ਗੱਲ ਤੇ ਹਾਂ ਵਾ।
ਚਲੋ ਠੀਕ ਆ ਮੰਮੀ, ਮੈਂ ਕਿਸੇ ਗੱਲੋਂ ਲੜਨਾ ਨਹੀਂ ਤੁਹਾਡੇ ਨਾਲ।
ਚੰਗਾ ਕੰਮ ਆ ਇਹਦਾ, ਇਹ ਲੁਕਾ ਕੇ ਰੱਖੂੰਗੀ ਤੇ ਫੇਰ ਇਹਨੇ ਸੂਤਰ ਆਉਣਾ ਵਾ। ਇਹਨੂੰ ਮਾਸਾ ਮਾਸਾ ਜਿੰਨੀ ਸਰਫ ਦਓ ਤੇ ਫੇਰ ਇਹ ਚੰਗੀ ਆ। ਵੇਖ ਕੀ ਇਹਨੇ ਖਲਾਰਾ ਪਾਇਆ ਵਾ ਇੱਥੇ। ਦੱਸ, ਮੈਂ ਘੜੀ ਮੁੜੀ ਇੱਥੋਂ ਦੀ ਲੰਘਣਾ ਹੁੰਦਾ, ਜੇ ਮੈਂ ਡਿੱਗ ਪਾਂ ਤੇ ਫੇਰ।
ਆ ਦੱਸ ਕਿਹੜੀ ਕਿੱਥੇ ਰੱਖ ਲਈ? ਇੱਥੇ ਰੱਖ ਗਿਆ, ਕੱਢ ਕੇ ਫੜਾ ਮੇਰੇ ਹੱਥ ਤੇ ਧਰ।
ਮੰਮੀ, ਮੈਨੂੰ ਕੀ ਪਤਾ ਕਿੱਥੇ ਰੱਖੀ, ਮੈਂ ਕਿਹਾ ਇੱਥੇ ਕਿਤੇ ਰੱਖ ਗਏ ਹੋਣੇ, ਹੁਣ ਉਹਨਾਂ ਨੇ ਬਾਹਰ ਕੀ ਕਰਨ ਨੂੰ ਖੜਨੀ ਸੀ ਛਾਪ।
ਮੈਂ ਤੈਨੂੰ ਦਿੱਤੀ ਸੀ ਪਾਉਣ ਨੂੰ ਤੇ ਮੈਂ ਤੇਰੇ ਕੋਲ ਲੈਣੀ, ਮੈਨੂੰ ਨਹੀਂ ਪਤਾ ਸਾਬੀ ਲੈ ਗਿਆ ਕਿ ਆਪਣੇ ਪੇਕੇ ਦੇਣ ਨੂੰ ਰੱਖ ਲਈ। ਜਿੱਥੇ ਵੀ ਰੱਖੀ ਹੈ ਨਾ, ਮੈਨੂੰ ਕੱਢ ਕੇ ਮੇਰੇ ਹੱਥ ਤੇ ਧਰ ਦੇ, ਜੇ ਨਹੀਂ ਤੈਨੂੰ ਸੌਜਲ ਦਾ ਸੋਨਾ ਪਾਉਣਾ ਤੇ।
ਪੇਕੇ ਕੀ ਕਰਨ ਨੂੰ ਦੇ ਕੇ ਆਉਣੀ ਮੈਂ? ਕੌਣ ਆ ਮੇਰਾ ਪੇਕੇ? ਮਾਂ ਮੇਰੀ ਨੇ ਕੀ ਕਰਨੀ ਮੇਰੀਆਂ ਛਾਪਾਂ ਪਾ ਕੇ? ਉਹਨੇ ਧੀਆਂ ਨੂੰ ਦੇਣਾ ਕਿ ਧੀਆਂ ਕੋ ਰੱਖਣਾ ਵਾ ਲੈ ਕੇ?
ਤੇ ਮੇਰੀਆਂ ਚੀਜ਼ਾਂ ਫਿਰ ਬੇਕਾਰ ਕਿਉਂ ਕਰਨ ਡਈਆਂ? ਬੜੀਆਂ ਔਖੀਆਂ ਬਣੀਆਂ ਵਾ, ਸੌਖਾ ਨਹੀਂ ਬਣਦਾ ਕੁਛ ਵੀ।
ਮੇਰੀ ਗੱਲ ਸੁਣੋ ਹਾਂ, ਕਿਉਂ ਡੇ ਰੌਲਾ ਪਾਉਣ? ਸਾਬੀ ਨੂੰ ਫੋਨ ਕਰੋ ਹਾਂ।
ਮੈਂ ਤੇ ਆਖਣ ਡਈ ਚਾਚੀ, ਸਾਬੀ ਨੂੰ ਫੋਨ ਲਾਓ, ਆਪੇ ਸਾਰਾ ਕੁਝ ਪਤਾ ਲੱਗ
ਆਹੋ, ਸਾਬੀ ਨੂੰ ਫੋਨ ਕਰੋ ਹਾਂ, ਆਪੇ
ਨਹੀਂ, ਮੇਰੀ ਗੱਲ ਸੁਣ
ਜੇ।
ਪਤਾ ਲੱਗ ਜਾਊਗਾ ਇਹਦੇ ਦੁਆਲੇ ਕਿਉਂ।
ਸੁਖਵਿੰਦਰ, ਚੱਲ ਤੂੰ ਵੀ ਸਿਆਣੀ ਆ, ਮੈਂ ਤੈਨੂੰ ਵੀ ਆਂਦੀ ਨਹੀਂ ਮਾੜੀ ਚੰਗੀ।
ਆਹੋ ਆਹੋ, ਤੇ ਫਿਰ
ਤੂੰ ਇਹ ਦੱਸ, ਖੜੀ ਇਹਦੇ ਕੋਲ ਚੀਜ਼ ਵਾ ਤੇ ਫੋਨ ਮੈਂ ਕਰਾਂ, ਇਹ ਕਰੇ ਕਿ ਇਹਨੂੰ ਪਤਾ ਹੋਵੇ?
ਤੇ ਫੋਨ ਤੁਹਾਡੇ ਕੋਲ?
ਮੈਨੂੰ ਤੇ ਫੋਨ ਮੇਰੇ ਕੋਲ ਵਾ ਤੇ ਫੋਨ ਕਿਹੜਾ ਅੱਗੇ ਕਦੀ ਲਿਆ ਨਹੀਂ ਆ, ਫੜ ਕੇ ਕਰ ਲਾ।
ਚਾਚੀ, ਮੇਰੀ ਬਸ ਇਹ ਗਲਤੀ ਹੋ ਗਈ, ਉਧਰੋਂ ਤੁਸੀਂ ਆ ਗਏ ਤੇ ਮੇਰੇ ਦਿਮਾਗ ਚੋਂ ਨਿਕਲ ਗਈ ਗੱਲ, ਮੈਂ ਤੁਹਾਡੇ ਨਾਲ ਗੱਲਾਂ ਲੱਗ ਗਈ।
ਹਾਏ
ਜੇ ਤੇਰੇ ਕੋਲ ਲੈਣ ਡਿਆ ਨਾ ਤੂੰ ਉਹਦੇ ਹੀ ਸਗੋਂ ਆਵਾਜ਼ ਮਾਰਨੀ ਸੀ।
ਚਾਚੀ, ਮੈਂ ਤੇ ਰੌਲਾ ਪਾਉਣ ਡਈ, ਉਹਨਾਂ ਨੇ ਜ਼ਬਰਦਸਤੀ ਖਿੱਚ ਕੇ ਲੈ ਗਿਆ ਵਾ ਤੇ ਮੇਰਾ ਕੀ ਕਸੂਰ ਆ?
ਹਾਏ, ਮੇਰੀ ਗੱਲ ਸੁਖਵਿੰਦਰ, ਇਹ ਦੱਸ, ਦਿਮਾਗ ਇਹਦਾ ਟਾਈਮ ਦੇ ਟਾਈਮ ਕਰਦਾ ਕਦੋਂ ਕੰਮ? ਜੇ ਦਵਾਈ ਵੱਲੋਂ ਆਂਦੀ, ਹਾਏ ਮੇਰਾ ਪਹਿਲਾਂ ਦਿਮਾਗ ਕੰਮ ਕਰ ਜਾਂਦਾ, ਹੁਣ ਹੀ ਮੇਰਾ ਪਹਿਲਾਂ ਦਿਮਾਗ ਕੰਮ ਕਰ ਜਾਂਦਾ। ਦਿਮਾਗ ਹੋਵੇ ਤੇ ਕੰਮ ਕਰੇ।
ਤੇ ਤੁਸੀਂ ਯਕੀਨ ਕਰਦੇ ਹੀ ਨਹੀਂ। ਮੈਂ ਤਾਂ ਚੱਲ ਜੇ ਮੈਂ ਬਾਅਦ ਚ ਵੀ ਦੱਸ ਦਿੰਦੀ, ਯਕੀਨ ਤੇ ਕਰਨਾ ਬਣਦਾ ਕਿ ਨਹੀਂ ਤੁਹਾਡਾ?
ਯਕੀਨ ਕਰਾਂ ਕਾਹਦਾ? ਇਹ ਦੱਸ ਨਾ, ਯਕੀਨ ਕਰਾਂ ਕਾਹਦਾ?
ਤੇ ਤੁਸੀਂ, ਮੈਂ ਤੇ ਆਖਣ ਡਈ ਹੁਣੇ ਪੁੱਛੋ ਚਾਚੀ, ਲਾਓ ਆਪਣੇ ਫੋਨ ਤੋਂ ਫੋਨ, ਬਾਹਰ ਵਾ ਤੁਹਾਡਾ।
ਮੇਰਾ ਫੋਨ ਮੈਂ ਲੈ ਕੇ ਨਹੀਂ ਆਈ ਅੱਜ ਪੁੱਤ।
ਉਹ ਮੇਰਾ ਪਿਆ ਉੱਥੇ, ਫੜ ਕੇ ਲਿਆ ਕਰ, ਪਹਿਲਾਂ ਪੁੱਛ ਲੈ ਸਾਬੀ ਨੂੰ, ਜਾ ਫੜ ਕੇ ਲਿਆ ਸੁਖਵਿੰਦਰ।
ਤੇ ਪੁੱਛੋ ਮੰਮੀ, ਲਾਓ ਮੈਂ।
ਜੇ ਕਿਤੇ ਸਾਬੀ ਕੋਲੋਂ ਨਾ ਨਿਕਲੀ ਤੇ ਅੱਗੇ ਤਾਂ ਤੈਨੂੰ ਮੈਂ ਬਖਸ਼ਤਾ ਸੀ, ਹੁਣ ਫਿਰ ਆਪਣਾ ਆਪ ਸੋਚੀ ਫਿਰ।
ਕੀ ਕਹਿਤਾ ਮੰਮੀ, ਮੈਂ ਕਿੱਥੇ ਰੱਖ ਆਉਣੀ ਛਾਪ? ਹੱਦ ਕਰਨ ਡੇ ਜੇ ਤੁਸੀਂ, ਆਪਣੀਆਂ ਚੂੜੀਆਂ ਵੀ ਲਵਾ ਲਓ, ਕੱਲ ਨੂੰ ਮੁੜ ਕੇ ਇਹ ਵੀ ਮੇਰੇ ਤੇ ਇਲਜ਼ਾਮ ਲਾ ਦੋਗੇ ਕੋਈ।
ਇਲਜ਼ਾਮ ਮੈਂ ਨਹੀਂ ਲਾਉਂਦੀ, ਆਪੇ ਲਵਾਉਂਦੀ ਤੂੰ।
ਮੈਂ ਤਾਂ ਤੈਨੂੰ ਕਹਿ ਤਾ ਨਾ ਵੀ ਚੂੜੀਆਂ ਵੀ ਲਾ ਕੇ ਰੱਖ ਦੇ, ਫੜਾ ਦੇ ਹੁਣੇ ਹੀ।
ਆ ਲਾ ਸਾਬੀ ਨੂੰ ਫੋਨ, ਕੀ ਆਂਦਾ ਸਾਬੀ? ਜੇ ਸਾਬੀ ਮੁੱਕਰ ਗਿਆ ਨਾ ਵੀ ਮੈਂ ਨਹੀਂ ਖੜੀ, ਵੀ ਮੈਨੂੰ ਨਹੀਂ ਦਿੱਤੀ, ਤੇ ਫੇਰ ਵੇਖੀ।
ਲਿਆਓ ਚਾਚੀ।
ਲੈ ਲਾ ਆਪ।
ਸੁਖਵਿੰਦਰ, ਆਹ ਕੰਮ ਕੋਈ ਚੰਗਾ ਵਾ?
ਕੁਛ ਨਹੀਂ ਯਾਰ, ਕੀ ਇੱਕ ਮਾਸਾ ਪਾਣੀ ਡੁੱਲ ਗਿਆ, ਐਵੇਂ ਗੱਲ ਨੂੰ ਚੁੱਕੀ ਜਾਣਾ ਹੁੰਦਾ ਬਸ। ਇੱਕ ਮੈਨੂੰ ਉਧਰ ਦੀ ਟੈਨਸ਼ਨ ਨਹੀਂ ਛੱਡਦੀ, ਉਹ ਨਹੀਂ ਦਿਮਾਗ ਚੋਂ ਨਿਕਲਦੀ, ਪਤਾ ਨਹੀਂ ਕੀ ਹੋਣਾ ਤੇ ਕੀ ਨਹੀਂ। ਇੱਕ ਇਹ ਉਦਾਂ ਕਿਤੇ ਮਾਸਾ ਤਰਸ ਨਹੀਂ ਆਉਂਦਾ ਤੇ ਲੜਾਈ ਨੂੰ ਵੇਖ ਜੱਫੇ ਮਾਰਨੇ ਹੁੰਦੇ ਆ ਬਸ। ਗੱਲ ਕਰਨ ਨੂੰ ਭੈੜੀ ਨਹੀਂ ਪੈਣਾ, ਬਸ ਮੂੰਹ ਚੋਂ ਕੱਢ ਮਾਰਨੀ, ਕੋਈ ਗੱਲ ਤੋਂ ਰਹਿ ਨਾ ਜਾਵਾਂ, ਬਸ ਟੋਕਾ ਨੋਕੀ ਟੋਕਾ ਨੋਕੀ ਕਰੀ ਜਾਣੀ। ਮੈਂ ਹੀ ਸਚਾਰੀ ਆ ਬਸ, ਬਾਕੀ ਤੇ ਕਿਸੇ ਨੂੰ ਚੱਜ ਹੈ ਹੀ ਨਹੀਂ। ਜਿੰਨਾ ਮਰਜ਼ੀ ਸਵਾਰ ਸਵਾਰ ਕੇ ਕਰ ਲਓ, ਉੱਦਾਂ ਤਾਂ ਨਹੀਂ ਮੇਰੇ ਕੋਲ ਕੰਮ ਗਲਤ ਹੁੰਦਾ, ਜਦੋਂ ਇਦਾਂ ਕਰਨ ਕੇ ਮੇਰੇ ਤੇ ਰੋਹ ਪਾਉਂਦੀ ਨਾ, ਫੇਰ ਮੇਰੇ ਕੋਲ ਸੱਚੀ ਹੋ ਜਾਂਦਾ। ਫਿਰ ਤੇ ਮੈਂ ਸੱਚੀ ਸ਼ਦੈਣ ਬਣ ਜਾਣੀ। ਚੰਗੀ ਭਲੀ ਸਚਾਰੀ ਸੱਚੀ ਹੈਗੀ, ਪਰ ਇਹਨੇ ਮੈਨੂੰ ਡੰਗਰ ਬਣਾ ਛੱਡਿਆ। ਨਾ ਬੰਦਾ ਕੋਈ ਕਹਿਣ ਜੋਗਾ ਇਹਨੂੰ, ਨਾ ਹੋਰ। ਸਹੀ ਗੱਲ ਆ, ਸੱਸਾਂ ਨਾਲ ਨਹੀਂ ਕੋਈ ਵਾਰਾ ਸੱਟਾ ਲੈ ਸਕਦਾ, ਬੰਦਾ ਚੁੱਪ ਹੀ ਕੀਤਾ ਰਵੇ। ਆਦਤ ਹੀ ਪਾਲਾ ਮਨਾ, ਚੁੱਪ ਕਰਕੇ ਟਾਈਮ ਕੱਢਣ ਡਿਆ ਕੱਢੀ ਜਾ, ਸਦਾ ਦਿਨ ਇਦਾਂ ਦੇ ਤੇ ਨਹੀਂ ਰਹਿਣੇ। ਇੱਕ ਉਹਨਾਂ ਨੇ ਵੀ ਪਤਾ ਨਹੀਂ ਕੀ ਵੇਖ ਛੱਡਿਆ, ਲੋਕੀ ਤੇ ਵਿਚੋਲਿਆਂ ਨੂੰ ਗਾਲਾਂ ਕੱਢਦੇ, ਮੇਰਾ ਤੇ ਕਿਤੇ ਉਹਨਾਂ ਨੂੰ ਗਾਲ ਦੇਣ ਨੂੰ ਜੀ ਨਹੀਂ ਕਰਦਾ। ਕੀ ਵੇਖ ਛੱਡਿਆ ਕੋਈ ਉਹਨਾਂ ਨੇ ਵੀ, ਕੋਈ ਪਤਾ ਨਹੀਂ ਕਿਹੜੇ ਯੁੱਗ ਦਾ ਬਦਲਾ ਲਿਆ। ਕੀ ਵੇਖ ਛੱਡ ਕੇ ਕੀ ਚੰਗਾ ਲੱਗਾ ਇਹਨਾਂ ਨੂੰ, ਕਿਤੇ ਬੰਦਾ ਕਿਸੇ ਨੂੰ ਚੱਜ ਨਾਲ ਪੁੱਛ ਲੇ ਗਿੱਛ ਲੇ। ਪੁੱਠੀ ਨੂੰ ਇੱਥੇ ਮੈਂ ਚੱਟਣਾ ਸੀਗਾ। ਮਹਿਲ ਵਾ ਮਹਿਲ ਵਾ, ਉਹ ਵਾ ਤੇ ਜੇ ਆ। ਕੁਛ ਨਹੀਂ, ਜ਼ਿੰਦਗੀ ਲੰਘ ਜਾਣੀ ਇਦਾਂ ਹੀ ਬਸ। ਫਸੀ ਆ, ਨਾ ਮੈਂ ਇੱਧਰ ਜੋਗੀ ਤੇ ਨਾ ਮੈਂ ਉੱਧਰ ਜੋਗੀ। ਤੇ ਸ਼ੁਰੂ 'ਚ ਕਿਤੇ ਜਵਾਬ ਦਿੰਦੀ ਤੇ ਇਹਨਾਂ ਨੂੰ ਪਤਾ ਜਾਂਦਾ ਲੱਗ। ਨਾ ਡਰਦੀ ਮੈਂ ਬਾਹਰ ਜਾਵਾਂ, ਅੰਦਰੇ ਹੀ ਬਸ ਮਰਨ ਮੇਰਾ ਵੀ ਅੰਦਰੇ ਹੀ ਮਰਨ ਵੀ ਇਹਨੇ ਫੇਰ ਕੋਈ ਨਾ ਕੋਈ ਨੁੱਕੋ ਟੋਕੀ, ਕੋਈ ਨਾ ਕੋਈ ਬਹਾਨਾ ਲੱਭ ਲੈਣਾ ਬਸ, ਕਿਸੇ ਨਾ ਕਿਸੇ ਗੱਲੋਂ ਕਹਿ ਦੇਣਾ, ਭੈੜੀ ਨਹੀਂ ਪੈਣਾ। ਪਰ ਮੈਂ ਹੁਣ ਅੰਦਰ ਬਹਿ ਕੇ ਕਰਾਂ ਵੀ ਕੀ? ਕੁਛ ਨਹੀਂ ਹਾਲ, ਕਿੱਦਾਂ ਟਾਈਮ ਲੰਘਣਾ ਇੱਦਾਂ, ਕਿੱਥੇ ਫਸਾਇਆ ਮੈਨੂੰ। ਕੰਧਾਂ ਨਾਲ ਗੱਲਾਂ ਕਰਨ ਵਾਲਾ ਹਿਸਾਬ ਹੈ ਇੰਨੇ ਟੱਬਰ ਦੇ ਵਿੱਚੋਂ ਆਣ ਕੇ। ਲੋਕਾਂ ਦੀਆਂ ਵੀ ਨੌਵਾਂ ਧੀਆਂ ਹੈਗੀਆਂ ਤੇ ਸੱਸਾਂ ਰਲ ਮਿਲ ਕੇ ਰਹਿੰਦੀਆਂ, ਗੱਲਾਂ ਬਾਤਾਂ ਮਾਰਦੀਆਂ ਕਿਤੇ। ਮਤਲਬ ਚਾਅ ਦੇ ਚਾਅ ਹੀ ਰਹਿ ਗਏ ਸਾਰੇ।
ਚਾਚੀ ਜੀ, ਟੂੰ ਟੂੰ ਕਰਕੇ ਬੰਦ ਕਰੀ ਹੋਈ ਜਾਂਦਾ ਵਾ।
ਫਿਰ ਕੱਟੀ ਜਾਂਦਾ ਹੀ।
ਨਹੀਂ, ਬੈਲ ਤੇ ਜਾਣ।
ਕੱਟੂਗਾ, ਕੱਟੀ ਕਿੱਥੋਂ ਜਾਂਦਾ? ਕਸੂਰ ਤੇ ਮੈਂ ਤਦ ਮੰਨਾਂ ਵੀ ਜੇ ਲੱਗਦਾ ਹੋਵੇ ਫੋਨ ਤੇ, ਲੱਗਣ ਹੀ ਨਹੀਂ ਡਿਆ ਫੋਨ ਤੇ। ਫੋਨ ਕੀਤਾ, ਕਿੱਥੇ ਉਹਦਾ?
ਤੇ ਮੰਮੀ, ਘਰੇ ਹੀ ਆਉਣਾ ਵਾ ਉਹਨਾਂ ਨੇ।
ਘਰੇ ਆਉਣਾ ਵਾ, ਤੈਨੂੰ ਲੱਗਦਾ ਘਰੇ ਆਉਣਾ ਵਾ? ਬੜੀਆਂ ਔਖੀਆਂ ਸੁੱਖ ਕਮਾਈਆਂ ਹੁੰਦੀਆਂ, ਕਿਤੇ ਕਮਾਈ ਕਰਕੇ ਚੀਜ਼ ਬਣਾਈ ਨਾ, ਪਤਾ ਫੇਰ ਲੱਗਦਾ ਵਾ।
ਇੱਕ ਵਾਰ ਮਰ ਜਾ ਲਾ ਭਲਾ ਫਿਰ, ਇੱਕ ਵਾਰ ਮਰ ਜਾ ਲਾ।
ਹਾਏ ਸੁਖਵਿੰਦਰ, ਮੈਂ
ਨਹੀਂ ਚਾਚੀ।
ਨਹੀਂ ਹੈਗਾ।
ਸੋਖ ਲਈ ਨਹੁੰ ਲਿਆਂਦੀ ਸੀ, ਮੈਨੂੰ ਕੀ ਪਤਾ ਇਹੋ ਜਿਹੀਆਂ ਨਹੁੰਆਂ ਨਿੱਜ ਵਿਆਹਵੇ ਜਿੰਨੀ ਅੰਤਰੀ ਕੋਈ ਪਰੇਸ਼ਾਨੀ, ਟੈਨਸ਼ਨ ਟੈਨਸ਼ਨ, 24 ਘੰਟੇ ਟੈਨਸ਼ਨ ਰਹਿੰਦੀ ਹੈ ਕਿਤੇ। ਮੈਂ ਕੀ ਕਰਾਂ ਇਹਨੂੰ?
ਮੈਂ ਕਾਹਦੀ ਟੈਨਸ਼ਨ ਦਿੱਤੀ ਮੰਮੀ ਤੁਹਾਨੂੰ?
ਆ ਟੈਨਸ਼ਨ ਤੋਂ ਸਿਵਾਏ ਹੋ ਕੀ ਆ ਹੈਗਾ ਕੁਛ?
ਤੁਸੀਂ ਆਪਣੇ ਇੱਕ ਮੁੰਡੇ ਦਾ ਕਸੂਰ ਨਹੀਂ ਮੰਨਣਾ ਹਨਾ, ਬਗਾਨੀ ਧੀ 'ਚ ਕਸੂਰ ਕੱਢਣਾ ਹੁੰਦਾ। ਆਪਣੇ ਧੀ ਪੁੱਤ ਨੂੰ ਕੌਣ ਆਂਦਾ ਮਾੜਾ ਵਾ?
ਜਿੱਥੇ ਸੁੱਖ ਤੇਰਾ ਕਸੂਰ ਵਾ ਨਾ, ਉੱਥੇ ਤੇਰਾ ਕੱਢਦੀ, ਜਿੱਥੇ ਸਾਬੀ ਦਾ ਸਾਬੀ ਦਾ ਕੱਢਦੀ, ਜਿੱਥੇ ਸੁਖਵਿੰਦਰ ਦਾ ਹੁੰਦਾ ਸੁਖਵਿੰਦਰ ਦਾ ਕੱਢਦੀ ਆ।
ਜਦੋਂ ਚਾਚੀ ਉਹਨਾਂ ਨੇ ਜ਼ਬਰਦਸਤੀ ਛਾਪ ਲਾਹ ਕੇ ਲੈ ਗਿਆ, ਮੈਂ ਉੱਥੇ ਕੀ ਕਰਦੀ ਦੱਸੋ?
ਮੈਂ ਫਿਰ ਉਹ ਵੇ ਸੁਖਵਿੰਦਰ, ਜ਼ਬਰਦਸਤੀ ਮੈਂ ਕਿਹਾ ਨਾ, ਚੂੜੀਆਂ ਕਿਉਂ ਨਹੀਂ ਲੱਥਦੀਆਂ ਫਿਰ?
ਚੂੜੀਆਂ ਵੱਲ ਨਾ ਧਿਆਨ ਗਿਆ ਹੋਊਗਾ।
ਬਸ ਬਹਾਨਾ ਤੈਨੂੰ ਚਾਹੀਦਾ ਸੁੱਖ ਓਦਾਂ ਟੱਪੇ ਬੜੀ ਛੇਤੀ ਜੋੜਦੀ ਤੂੰ, ਟੱਪੇ ਤੇ ਇੰਨੀ ਛੇਤੀ ਜੋੜਨ।
ਹਾਵੀ ਲਾ ਕੇ ਫੜਾ ਦੇ ਮੁੜ ਕੇ ਫਿਰ ਤੈਨੂੰ।
ਆ ਸੁਖਵਿੰਦਰ ਵੇਖ ਲੈ ਦਾ ਦਿਮਾਗ ਵੇਨੀ ਆ ਨਾ।
ਆ ਵੀ ਲੈ ਜਾਓ, ਮੈਂ ਪਾ ਕੇ ਕੀ ਕਰਨਾ, ਇਲਜ਼ਾਮ ਹੀ ਲਵਾਉਣੇ ਆਪਣੇ ਤੇ, ਕਦੀ ਕੋਈ ਲਾਤਾ ਤੇ ਕਦੀ ਕੋਈ ਲਾਤਾ।
ਕੁੜੇ ਮਨਜੀਤ, ਇੱਥੇ ਬੈਠੀ ਆ, ਤੈਨੂੰ ਕੰਮ ਧੰਦੇ ਦਾ ਨਹੀਂ ਕੋਈ ਪਤਾ?
ਮੈਂ ਕੰਮ ਧੰਦਾ ਕਰਕੇ ਹੀ ਅੰਦਰ ਆਣ ਕੇ ਬੈਠੀ ਆ, ਕੱਪੜੇ ਜੋੜ ਕੇ ਹਟੀ ਆ।
ਮੈਂ ਤਾਂ ਕਰਕੇ ਆਈ ਆ ਉਧਰੋਂ ਬਾਹਰੋਂ ਤੇ ਮੇਰੀਆਂ ਤੇ ਕਿਤੇ ਲੱਤਾਂ ਥੱਕ ਗਈਆਂ, ਮੇਰੇ ਤੇ ਇੰਨੀ ਪੀੜ ਹੋਣ ਡਈ, ਹੁਣ ਤੁਰਿਆ ਨਹੀਂ ਜਾਣ ਡਿਆ। ਤੇ ਆ ਮੇਰੀਆਂ ਲੱਤਾਂ ਘੁੱਟ।
ਘੁੱਟ ਦਿੰਨੀ।
ਆ ਜਾ ਫਿਰ, ਇੱਥੇ ਨਾ ਬੈਠੀ ਰਵੀਂ ਹੁਣ।
ਗੋਡੀ ਕਰਕੇ ਆਈ ਤੇ ਫਿਰ ਕੀ ਆਈ ਹੋ, ਲੱਤਾਂ ਘੁੱਟ ਦੂੰ। ਉਹ ਤੇ ਮੈਂ ਘੁੱਟ ਹੀ ਦਊਂਗੀ। ਬੰਦਾ ਪਿਆਰ ਨਾਲ ਇਹੋ ਚੀਜ਼ ਆਣ ਕੇ ਬੋਲਦੇ। ਹੂੰ ਹੁਣ ਲੱਤਾਂ ਘੁੱਟਾਂਗੇ ਕਿ ਤੇਲ ਵੀ ਤੇ ਇਹਨੇ ਕਹਿਣਾ ਹੀ ਆ। ਪਹਿਲਾਂ ਹੀ ਗਰਮ ਕਰਕੇ ਲੈ ਜਾਨੀ ਆ, ਫਿਰ ਕੁਛ ਨਾ ਕੁਛ ਨੇ ਕਹਿ ਦੇਣਾ।
ਸੁਖਵਿੰਦਰ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਕੀ ਬਣਦਾ ਵਾ। ਵੇ ਤੂੰ ਸਾਰਾ ਕੁਝ ਜਾਣਦੀ ਆ, ਤੈਨੂੰ ਪਤਾ ਨਾ ਸਾਬੀ ਨੂੰ ਕਿਹੜਿਆਂ ਹਾਲਾਤਾਂ ਤੋਂ ਮੈਂ ਕੱਢਿਆ ਵਾ, ਜਿਹੜੀ ਗੱਲੋਂ ਮੈਨੂੰ ਡਰ ਆਉਂਦਾ ਵਾ।
ਆਹੋ। ਆਹੋ ਤੇ ਆਹੋ ਤੇ ਉਹ ਨਾ ਵੀ ਜਿੱਦਾਂ ਹੁਣ ਲੈ ਗਿਆ, ਕੀ ਪਤਾ ਫਿਰ ਉਹ ਕੰਮਾਂ 'ਚ ਨਾ ਪੈ ਜਾਏ ਕਿਤੇ।
ਹੈ ਗੱਲ ਦੀ ਚਿੰਤਾ ਵਾ, ਚਿੰਤਾ ਹੋਰ ਸੋਨੇ ਦੀ ਤਾਂ ਨਹੀਂ ਮੈਨੂੰ ਵੀ ਸੋਨੇ ਦੀ ਚਿੰਤਾ ਵਾ। ਹੁਣ ਮੈਂ ਉਹਨੂੰ ਕੀ ਦੱਸਾਂ?
ਇਹ ਵੀ ਗੱਲ ਸਹੀ ਹੈ, ਹੁਣ ਉਹਨੂੰ ਤਾਂ ਕੋਈ ਦੱਸ ਵੀ ਨਹੀਂ ਸਕਦੇ।
ਦੱਸ ਸਕਦੇ ਇਹੋ ਜਿਹੀਆਂ ਗੱਲਾਂ ਦੱਸੀਆਂ ਜਾਂਦੀਆਂ ਵਾ?
ਨਾ ਨਾ।
ਤੇ ਜੇ ਏਡੀ ਵੱਡੀ ਗੱਲ ਸੀ ਤੇ ਅਸੀਂ ਕਿੱਡੀ ਕੁ ਦੂਰ ਹੀ ਰੌਲਾ ਪਾ ਦਿੰਦੀ, ਦੱਸ ਹੀ ਦਿੰਦੀ, ਆਵਾਜ਼ ਹੀ ਇੱਕ ਦਿੰਦੀ।
ਪਰ ਉਹਦੇ ਦਿਲ 'ਚ ਖਰੇ ਵੀ ਉਦਾਂ ਹੀ ਲਈ, ਉਹਨੂੰ ਨਹੀਂ ਨਾ ਪਤਾ ਇਹ ਕੰਮਾਂ ਦਾ। ਉਹਦੇ ਦਿਲ 'ਚ ਉਦਾਂ ਹੀ ਲੈ ਲਈ ਹੈ ਤੇ ਇਹਨੇ ਰੱਖ ਲਈ ਹੋਣੀ ਆ।
ਸਾਬੀ ਮੈਂ ਨਹੀਂ ਸਾਬੀ ਨੂੰ ਅੱਗੇ ਮੈਂ ਇੰਨੇ ਪੈਸੇ ਲਾ ਲਾ ਕੇ ਕਿਤੇ ਮਸਾਂ ਹੀ ਉਹਦੇ ਪੈਰਾਂ ਤੇ ਸਹੀ ਕੀਤਾ ਵੀ ਇਦਾਂ ਇਦਾਂ ਸਾਬੀ ਗਲਤ ਕੰਮਾਂ ਚੋਂ ਨਿਕਲ ਜਾ।
ਹਾਂ।
ਵੇਖ ਹਜੇ ਤੱਕ ਨਹੀਂ ਆਈ, ਪਤਾ ਨਹੀਂ ਉੱਥੇ ਕੀ ਕਰਨ ਡਈ ਆ। ਮੈਂ ਕਦੋਂ ਦੀ ਆਖ ਕੇ ਆਈ, ਮੇਰੀਆਂ ਲੱਤਾਂ ਟੁੱਟਣ ਡਈਆਂ ਵਾਂ। ਦੱਸ ਇੰਨੀ ਪੀੜ ਹੋਣ ਡਈ ਆ, ਇਹਨੂੰ ਨਹੀਂ ਪਤਾ ਉਹ ਆਖ ਕੇ ਆਈ ਆ।
ਇੰਨਾ ਚਿਰ ਉੱਥੇ ਕਰਦੀ ਰਹੀ ਆਂ।
ਮੰਮੀ, ਮੈਂ ਕਿਹਾ ਲੱਤਾਂ ਵੀ ਘੁੱਟਣੀਆਂ ਸੀ, ਚੱਲ ਤੇਲ ਵੀ ਗਰਮ ਕਰਕੇ ਲੈ ਜਾਂਦੀ, ਤੇਲ ਲਾ ਦਿੰਦੀ।
ਤੇਲ ਵਾਸਤੇ ਥੋੜਾ ਤੈਨੂੰ ਮੈਂ ਆਖਿਆ ਸੀ, ਮੈਂ ਮੇਰੀਆਂ ਲੱਤਾਂ ਟੁੱਟਣ ਭੱਜਣ ਡਈਆਂ ਵਾ, ਘੁੱਟ। ਘੁੱਟਣ ਵਾਸਤੇ ਤੈਨੂੰ ਆਖਿਆ ਵਾ।
ਚੱਲ ਤੇਲ ਵੀ ਮਲਿਆ ਜਾਊ ਤੇ ਹੋਰ ਹੌਲੀਆਂ ਹੋ ਜਾਣਗੀਆਂ।
ਆਹ, ਹੌਲੀਆਂ ਹੋ ਚੱਲੀਆਂ, ਮੇਰੇ ਲੀੜੇ ਖਰਾਬ ਕਰਨੇ ਤੂੰ। ਹੁਣ ਚੰਗੀ ਤਰ੍ਹਾਂ ਘੁੱਟੀ, ਉੱਤੇ ਉੱਤੇ ਹੱਥ ਮਾਰੀ ਜਾਨੀ ਆ। ਤੈਨੂੰ ਨਹੀਂ ਪਤਾ ਵੀ ਪੀੜ ਹੋਣ ਡਈ ਆ? ਸਾਰਾ ਕੰਮ ਧੰਦਾ ਮੈਂ ਕਰਕੇ ਆਈ ਆ। ਆਪ ਤੇ ਖਰਿਆ ਤੂੰ ਕੀ ਕਰਦੀ ਰਹਿਨੀ ਆ। ਕਿਤੇ ਇੰਨਾ ਨਹੀਂ ਆਂਦੀ ਮੈਂ ਬਾਹਰ ਹੋ ਕੇ ਵੇਖ ਲਾਂ ਵੀ ਕੀ ਕਰਨ ਡਈ ਆ। ਚੰਗੀ ਤਰ੍ਹਾਂ ਘੁੱਟ, ਕਿਤੇ ਹੱਥ ਤੇ ਤੂੰ ਲਾਉਣ ਨਹੀਂ ਡਈ।
ਉੱਤੇ ਪੈਰਾਂ ਨਾਲ ਘੁੱਟ ਲਾਂ ਰੱਖ ਕੇ?
ਆਹ, ਤੇਰਾ ਇਰਾਦਾ ਅੱਡੀਆਂ ਮਾਰਾਂ। ਹੱਥਾਂ ਨੂੰ ਤੇਰਿਆਂ ਨੂੰ ਕੀ ਗੱਲ ਵਾ?
ਜੇ ਕਿਤੇ ਸੁਖਵਿੰਦਰ ਫੇਰ ਪੁੱਠੇ ਕੰਮੀਂ ਲੱਗ ਗਿਆ ਤੇ ਮੇਰਾ ਕੀ ਬਣੂਗਾ?
ਉਹ ਤੇ ਗੱਲ ਹੈ ਹੀ ਆ ਦੀਦੀ, ਅੱਗੇ ਬੜੀ ਮੁਸ਼ਕਲ ਤੁਸੀਂ ਹਟਾਇਆ ਵਾ।
ਮੈਂ ਤੇ ਇਹ ਸੋਚਣ ਡਈ ਆ, ਫਿਰ ਇਹ ਪੁੱਠੇ ਕੰਮੀਂ ਲਾਉਣ ਡਈ ਆ, ਚੀਜ਼ਾਂ ਦਈ ਜਾਂਦੀ, ਅੱਜ ਆਹ ਦੇਤੀ, ਛਾਪ ਦੇਤੀ, ਮੁੜ ਕੇ ਹੋਰ ਕੁਛ ਦੇ ਦੂਗੀ, ਫਿਰ ਮੈਂ ਕੀ ਕਰੂੰਗੀ?
ਮੈਂ ਤਾਂ ਹੀ ਤੈਨੂੰ ਕਿਹਾ, ਮੈਂ ਕਿਹਾ ਚੂੜੀਆਂ ਲਾਹ ਕੇ ਤੇ ਮੰਮੀ ਨੂੰ ਫੜਾ ਦੇ।
ਮੈਂ ਤੇ ਇਹ ਕਰਕੇ ਪਾਈਆਂ ਸੀ, ਚੱਲ ਨੂੰਹ ਧੀ ਦੇ ਹੱਥੀਂ ਸੋਨਾ ਸੋਹਣਾ ਲੱਗਦਾ ਵਾ।
ਪਰ ਹੁਣ ਉਹਨੂੰ ਨਹੀਂ ਨਾ ਪਤਾ ਵੀ ਇਹ ਗੱਲੋਂ ਖੜਿਆ, ਉਹਦੇ ਦਿਲ 'ਚ ਖਰੇ ਉਦਾਂ ਹੀ ਲਾਈਆਂ ਨੇ।
ਮੈਂ ਤਾਂ ਸੱਚੀ ਕਿਸੇ ਨੂੰ ਦੱਸ ਵੀ ਨਹੀਂ ਸਕਦੀ ਆਪਣਾ ਦੁੱਖ। ਕਿਹਨੂੰ ਦੱਸਾਂ? ਇਹਨੂੰ ਦੱਸੂੰਗੀ ਤੇ ਇਹਨੇ ਆਖਣਾ ਵਾ, ਇਹ ਕੋਈ ਤੇਰੇ ਪੁੱਤ 'ਚ ਤੇ ਫਿਰ ਵਿਆਹਿਆ ਕਿਉਂ ਦੋਹਰੇ? ਆਹ ਮਿਹਣਾ ਸੁਣੂੰਗੀ ਮੈਂ।
ਉਹ ਤੇ ਗੱਲ ਸਹੀ। ਤੇ ਜੇ ਏਦਾਂ ਕਰੋ ਨਾ, ਸਾਬੀ ਨੂੰ ਪੁੱਛੋ ਵੀ ਛਾਪ ਕਿੱਥੇ ਖੜੀ ਆ।
ਸਾਬੀ ਘਰ ਆਊ ਤੇ ਫੇਰ ਹੀ ਆ। ਮੈਨੂੰ ਤੇ ਹੁਣ ਇਹੋ ਫਿਕਰ ਪਿਆ ਵਾ, ਫੇਰ ਨਾ ਕਿਤੇ ਪੁੱਠੀ ਢਾਣੀ 'ਚ ਬਹਿ ਜੇ।
ਕਿਤੇ ਬਾਹਰ ਨਾ ਕਿਤੇ ਕਿਸੇ ਦੇ ਦੇ ਦੂ ਨਾ ਆਵੇ ਕੋ।
ਤੇ ਜੇ ਕਿਸੇ ਨੂੰ ਦੇ ਦਿੱਤੀ ਤੇ ਕਿਸੇ ਨੇ ਕਿਹੜੀ ਦੇਣੀ ਆ ਮੁੜ ਕੇ, ਉਹਨਾਂ ਥੋੜੇ ਬਹੁਤੇ ਪੈਸੇ ਦੇ ਦੇਣੇ ਇਹਨੂੰ।
ਉਹ ਤੇ ਗੱਲ ਸਹੀ ਏਦਾਂ ਹੀ ਆ ਕਿ ਸੁਣਦੇ ਆ, ਏਦਾਂ ਹੀ ਕਰਦੇ ਆ। ਚੱਲ ਹੁਣ ਚੁੱਪ ਕਰਕੇ ਤੂੰ ਹੁਣ।
ਸੁਖਵਿੰਦਰ, ਕੀ ਕਰਾਂ, ਮੈਨੂੰ ਸਮਝ ਨਹੀਂ ਆਉਂਦੀ ਕਿਸੇ ਗੱਲ ਦੀ ਵੀ।
ਵੇਖ ਵੀ ਉਹ ਕਿੱਥੇ ਗਿਆ ਵਾ।
ਅੱਗੇ ਤੇ ਮੇਰੇ ਕੋਲ ਇੰਨਾ ਕੁਛ ਹੈਗਾ ਸੀ, ਮੈਂ ਸਾਰਾ ਕੁਝ ਕਰ ਲਿਆ ਤੇ ਹੁਣ ਤੇ ਜਿੰਨੇ ਵੀ ਪੈਸਾ ਧੇਲਾ ਹੈਗਾ ਸਾਰਾ ਕੇਸ ਤੇ ਲਾ ਲਿਆ।
ਲੱਗ ਗਿਆ ਕੇਸ ਤੇ ਸਾਰਾ ਹੀ।
ਅੱਗੇ ਤੇ ਮਾਮੇ ਇਹਦੇ ਵੀ ਸਾਥ ਦਿੰਦੇ ਸੀ, ਹੁਣ ਉਹਨਾਂ ਕਹਿਣਾ ਤੇਰਾ ਤੇ ਨਿੱਤ ਦਾ ਹੀ ਹੋ ਗਿਆ ਵਾ ਤੇ ਅਸੀਂ ਕਿੱਥੋਂ ਪੈਸਾ ਦਈਏ?
ਫਿਰ ਤਾਂ ਬੜਾ ਮੁਸ਼ਕਲ, ਫਿਰ ਇਹਦਾ ਕੀ ਮਸਲਾ ਹੱਲ ਹੋਊ ਹੁਣ?
ਹੁਣ ਸਾਬੀ ਆਊ ਤੇ ਪਤਾ ਲੱਗੂ ਵੀ ਸਾਬੀ ਕੀ ਕਹਿੰਦਾ ਕੀ ਨਹੀਂ ਕਹਿੰਦਾ।
ਇੱਕ ਮੁਸੀਬਤ ਹਟਦੀ ਤੇ ਦੂਜੀ ਪੈ ਜਾਂਦੀ ਹੈ।
ਮੇਰਾ ਤੇ
ਕੁੜੀ ਵਾਲੀ ਨਿਬੜੀ ਨਹੀਂ ਤੇ ਇੱਧਰ ਦਾ ਹੋਰ ਪੰਗਾ ਪੈ ਗਿਆ।
ਕੁੜੀ ਵਾਲੀ ਤੇ ਪਤਾ ਨਹੀਂ ਕਿੱਦਾਂ ਨਿਬੜਨੀ। ਮੈਂ ਤੇ ਇਹ ਸੋਚਦੀ ਵੀ ਚੱਲ ਮੇਰਾ ਪੁੱਤ ਹੀ ਕਿਸੇ ਬੰਨੇ ਹੁਣ ਜਾਊਗਾ, ਲਿਆਊਗਾ, ਪਰ ਉਹਨੂੰ ਭੈਣ ਦਾ ਫਿਕਰ ਹੀ ਨਹੀਂ, ਉਹ ਤੇ ਪੁੱਠੇ ਚਾਲੀਂ ਫੇਰ ਚੱਲ ਗਿਆ। ਤੇ ਮੈਨੂੰ ਕੀ ਪਤਾ ਸੀ ਇਹ ਕੰਮ ਹੋਣਾ ਸਾਡੇ ਘਰ। ਮੈਂ ਬਾਹਰ ਜਿਹੜੀ ਅੰਦਰੋਂ ਬਾਹਰ ਆਣ ਕੇ ਇੱਥੇ ਬਹਿ ਗਈ, ਮੈਂ ਨਾ ਹੀ ਬਹਿੰਦੀ। ਮੈਂ ਤੇ ਇਸ ਗੱਲ ਨੂੰ ਕੋਸਦੀ ਰਹਿੰਦੀ ਹੁਣ।
ਕੀ ਕਰ
24 ਘੰਟੇ ਚਿੰਤਾ ਇਹੋ ਰਹਿਣੀ ਆ, ਮੈਂ ਨਾ 2 ਮਿੰਟ ਬਾਹਰ ਆਉਂਦੀ।
ਕੀ ਕਰਾਂ ਸੁਖਵਿੰਦਰ, ਤੂੰ ਹੀ ਦੱਸ ਮੈਨੂੰ ਕੁਛ।
ਮੈਂ ਹੁਣ ਤੁਹਾਨੂੰ ਕੀ ਦੱਸਾਂ, ਮੇਰੇ ਤਾਂ ਆਪਣੇ ਦਿਮਾਗ 'ਚ ਕੁਛ ਆਉਣ ਡਿਆ ਖਿਆਲ ਤੇ ਮੈਂ ਕੀ ਕਵਾਂ।
ਸੱਚੀ ਗੁੱਸੇ ਗੁੱਸੇ 'ਚ ਮੇਰੇ ਕੋਲ ਸੁੱਖ ਨੂੰ ਕਿੰਨਾ ਕੁਛ ਬੋਲਿਆ ਜਾਂਦਾ, ਫਿਰ ਮੈਂ ਸੋਚਦੀ ਆ ਹਾਏ ਮੈਂ ਕਿੰਨਾ ਕੁਛ ਬੋਲ ਦਿੰਨੀ ਉਹਨੂੰ, ਕਸੂਰ ਤੇ
ਉਹਨੂੰ ਤਾਂ ਅਸੀਂ ਬੋਲ ਦਿੱਤਾ ਤੁਸੀਂ ਵੀ ਏਦਾਂ ਕੀਤਾ ਆਹ ਕੀਤਾ, ਤੇ ਹੁਣ ਸਾਨੂੰ ਤਾਂ ਪਤਾ ਨਾ ਜੋ ਵਿਚਲੀ ਗੱਲ ਵਾ।
ਵਿਚਲੀ ਗੱਲ ਦਾ ਉਹਨਾਂ ਸਿਆਣਿਆਂ ਕਿਹਾ ਭਾਂਡਾ ਆਪਣਾ ਨਹੀਂ ਚੰਗਾ, ਦੂਜੇ ਨੂੰ ਕੀ ਕਹਿਣਾ ਵਾ।
ਉਹਨੂੰ ਕੀ ਪਤਾ ਵਾ? ਆਹ ਉਹ ਤੇ ਦੂਜੇ ਨੇ ਕੀ ਕਹਿਣਾ ਹੁਣ, ਉਹਨੂੰ ਤਾਂ ਬੋਲ ਆਏ ਆ, ਉਹ ਤੇ ਆਪ ਪਰੇਸ਼ਾਨ ਹੋ ਕੇ ਬਹਿ ਗਈ ਹੈ। ਹੁਣ ਤਾਂ ਵੱਧ ਘੱਟ ਬੋਲ ਦਿੱਤਾ ਤਾਂ ਪਤਾ ਤਾਂ ਹੈਗਾ ਆਪਣੇ ਦਾ ਵੀ ਕਿੱਦਾਂ ਦਾ ਵਾ ਇਹ।
ਮੈਂ ਇਹ ਆਖ ਦਿੰਦੀ ਉਹਨੂੰ ਨਾ ਹੀ ਸ਼ੋਅ ਹੋਵੇ, ਨਾ ਹੀ ਪਤਾ ਲੱਗੇ ਵੀ ਆਹ ਕੰਮ।
ਤੇ ਪਰ ਪਤਾ ਤਾਂ ਲੱਗ ਹੀ ਜਾਣਾ ਫਿਰ, ਹੁਣ ਪਤਾ ਲੱਗ ਹੀ ਜਾਣਾ ਉਹਨੂੰ, ਕਿਹੜਾ ਰਹਿਣਾ ਫਿਰ ਪਤਾ ਲੱਗਣ ਤੋਂ।
ਆਉਂਦਾ ਸਾਬੀ ਤੇ ਸਾਬੀ ਨਾਲ ਵੀ ਕਰਦੀ ਦੋ ਹੱਥ ਵੀ ਸਾਬੀ ਹੁਣ ਦੱਸ ਤੂੰ ਕਰਦਾ ਕੀ ਫਿਰਦਾ ਵਾ।
ਆਹੋ, ਉਹੀ ਤੇ ਗੱਲ ਆ।
ਮਹਾਂ ਹੀ ਤੈਨੂੰ ਪਤਾ ਦਵਾਈ ਉਹਦੀ ਗਾਈ ਖਾ ਕਿੰਨੀ ਮਹਿੰਗੀ ਦਵਾਈ ਆਉਣ ਡਈ ਆ।
ਦਵਾ ਬੜੀ ਮਹਿੰਗੀ ਹੋਣ ਡਈ ਆ।
ਜੇ ਦਵਾਈ ਦਾ ਪਤਾ ਲੱਗ ਗਿਆ ਤੇ ਫੇਰ ਉਹ ਕੀ ਕਰੂਗੀ? ਮੈਨੂੰ ਤੇ ਇਹੋ ਹੀ ਡਰ ਲੱਗੇ ਰਹਿੰਦਾ 24 ਘੰਟੇ ਵੀ ਇਸ ਗੱਲ ਦਾ ਨਾ ਪਤਾ ਲੱਗ ਜੇ, ਮੈਂ ਪਰਦੇ ਹੀ ਪਾਉਂਦੀ ਨੇ ਮਰ ਜਾਣਾ ਵਾ, ਪਰ ਸਾਬੀ ਨੇ ਮੇਰੀ ਗੱਲ ਨਹੀਂ ਮੰਨਣੀ।
ਉਹ ਤੇ ਗੱਲ ਆ ਨਾ, ਮਾਂ ਪਿਓ ਧੀਆਂ ਪੁੱਤਾਂ ਦੇ ਪਰਦੇ ਪਾਉਂਦੇ, ਪਰ ਧੀ ਪੁੱਤ ਵੀ ਨੂੰ ਸਮਝਣਾ ਚਾਹੀਦਾ ਨਾ ਵੀ ਮੇਰਾ ਇੰਨਾ।
ਉਹ ਮਾਂ ਪਿਓ ਮਰਿਆਂ ਦਾ ਤੇ ਮੋਇਆਂ ਦਾ ਫੇਰ ਸਵਾਦ ਆਉਂਦਾ ਇਹਨਾਂ ਨੂੰ, ਫੇਰ ਪਤਾ ਲੱਗਣਾ ਜਦੋਂ ਮਾਂ ਮਰ ਗਈ, ਜਦੋਂ ਸਾਰਾ ਕੁਝ ਆਪ ਕਰਨਾ ਪਿਆ ਇਹਨੂੰ।